ਇਹ ਉਹੀ ਘਰ ਆ ਜਿੱਥੇ Akhar ਦੇ ਉੱਤੇ ਤੁਸੀਂ ਸਟੋਰੀ ਦੇਖੀ ਸੀ, ਜਿੱਥੇ ਅਸੀਂ ਤੁਹਾਨੂੰ ਅਪੀਲ ਕਰੀ ਸੀ ਕਿ ਇਹਨਾਂ ਦੀ ਮਦਦ ਕਰੋ। ਮੈਨੂੰ ਪਤਾ ਹਜੇ ਵੀ ਬਹੁਤ ਸਾਰੇ ਲੋਕਾਂ ਤੱਕ ਉਹ ਵੀਡੀਓ ਨਹੀਂ ਪਹੁੰਚੀ ਹੋਣੀ, ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਦੋਸਤ ਵੱਲੋਂ ਮਦਦ ਭੇਜੀ ਗਈ ਹੈ ਇਹਨਾਂ ਬੱਚਿਆਂ ਦੇ ਲਈ। ਇਹ ਮਦਦ ਪਰਮ ਗਿੱਲ ਬਾਈ ਹੈ ਸਾਡੇ। ਮੈਨੂੰ ਬਾਈ ਨੇ ਕਿਹਾ ਸੀ ਵੀ ਮੇਰਾ ਨਾਂ ਨਾ ਲਈ, ਪਰ ਬਾਈ ਮੈਂ ਤਾਂ ਨਾਂ ਲਊਂਗਾ। ਪਰਮ ਗਿੱਲ ਆ ਬਾਈ ਬਰਨਾਲੇ ਤੋਂ, ਉਹਨਾਂ ਨੇ ਇਹ ਮਦਦ ਭੇਜੀ ਹੈ ਜੀ ਦੋਨੇ ਬੱਚਿਆਂ ਖਾਤਰ। ਭੈਣੇ, ਕੀ ਗੱਲ ਹੋਈ ਸੀ ਬਾਈ ਨੂੰ? ਟਰੈਕਟਰ ਆਹ ਜਿਹੜਾ ਖੜਾ ਇਹ ਪਲਟਿਆ ਸੀ
ਪਲਟ ਗਿਆ, ਲੇਬਰ ਛੱਡਣ ਗਿਆ ਸੀ, ਝੋਨੇ ਨੂੰ ਲਾਇਆ ਸੀ ਟਾਲ ਕੱਢਣ, ਤੇ ਲੇਬਰ ਛੱਡਣ ਗਿਆ ਸੀ, ਉਹਨਾਂ ਨੂੰ ਛੱਡ ਕੇ ਤੇ ਮੁੜੇ ਆਉਂਦੇ ਸੀ ਤੇ ਅੱਗੋਂ ਉਹਨੂੰ ਪਤਾ ਨਹੀਂ ਜੀ ਨੂੰ ਕੁਛ ਆਇਆ ਕਿ ਹਾਰਟ ਦੀ ਸ਼ਿਕਾਇਤ ਹੋ ਗਈ ਵੀ ਉੱਤੋਂ ਹੀ ਟਰੈਕਟਰ ਦੇ ਉੱਤੇ ਚਾਰੇ ਟਾਇਰ ਤਾਂ ਆ ਗਏ, ਉਹ ਥੱਲੇ ਆ ਗਏ। ਖਾਂਦੇ ਪੀਂਦੇ ਗਏ ਤੇ ਲੁੱਟੇ ਆ ਗਏ।
ਕਿ ਬੇਟੇ ਦੀ ਮੌਤ ਹੋਈ ਸੀ, ਉਹਦਾ ਕੀ ਕਾਰਨ ਬਣਿਆ ਸੀ?
ਉਹ ਵੀ ਐਕਸੀਡੈਂਟ ਹੀ ਵੀਰ ਪੜ੍ਹ ਕੇ ਤੁਰਿਆ ਆਉਂਦਾ ਸੀ, ਬਾਰਾਂ ਸਾਲ ਦਾ ਸੀ।
ਉਹਦਾ ਵੀ ਐਕਸੀਡੈਂਟ ਹੀ ਹੋਇਆ ਸੀ ਬਾਈ ਦਾ।
ਐਕਸੀਡੈਂਟ ਆ ਬੇਰੀਆਂ ਕੋਲ ਹੋਇਆ ਸੀ।
ਕਿੰਨੇ ਦੀ ਦਵਾਈ ਸਾਰੇ ਪਰਿਵਾਰ ਦੀ ਆਉਂਦੀ ਹੈ ਮਹੀਨੇ ਦੀ?
ਅੱਠ ਹਜ਼ਾਰ ਦੀ ਮੇਰੀ ਆਉਂਦੀ ਹੈ, ਚਾਰ ਹਜ਼ਾਰ ਦੀ ਬਾਪੂ ਦੀ ਆਉਂਦੀ, ਹਜ਼ਾਰ ਪੰਦਰਾਂ ਸੌ ਦੀ ਮਾਤਾ ਦੀ ਵੀ ਆ।
ਭੈਣੇ, ਇੰਨੀ ਥੋੜੀ ਪੈਲੀ ਤੇ ਤਾਂ ਇੱਕ ਜਣੇ ਦੀ ਦਵਾਈ ਲਿਆਉਣੀ ਔਖੀ ਹੈ।
ਬਹੁਤ ਮੁਸ਼ਕਲ ਗੁਜ਼ਾਰਾ ਕਰਦੇ ਸਾਂ ਅਸੀਂ ਵੀ, ਆਪਦੇ ਸਿਰ 'ਤੇ ਉਹ ਕਰਦਾ ਸੀ, ਜਿੰਨੀ ਕੁ ਵਾਹੀ ਸੀ ਉਸ ਹਿਸਾਬ 'ਤੇ, ਤੇ ਦਵਾਈ ਸਾਡੀ ਵੀ ਲਿਆਉਂਦਾ ਹੀ ਲਿਆਉਂਦਾ ਸੀ।
ਕਿਹੜੀ ਕਲਾਸ ਚ ਹੋ ਗਈ?
ਛੇਵੀਂ।
ਹੋਰ ਕਿੱਥੋਂ ਤੱਕ ਪੜੂ ਪੜ੍ਹੇਗਾ?
ਅਸੀਂ ਬਾਰ੍ਹਵੀਂ ਤੀਕਰ।
ਬਾਰ੍ਹਵੀਂ ਤੱਕ ਨਹੀਂ, ਆਪਾਂ ਥੋੜਾ ਵੱਧ ਪੜ੍ਹ ਲਾਂਗੇ ਪੁੱਤ, ਠੀਕ ਆ? ਕੁਝ ਪੜ੍ਹ ਕੇ ਵਧੀਆ ਮਾਤਾ ਦੀ ਤੇ ਦਾਦਾ ਦਾਦੀ ਦੀ ਸੇਵਾ ਕਰੀ, ਚੰਗਾ? ਠੀਕ ਆ, ਆਪਾਂ ਕਰ ਲਾਂਗੇ, ਕੋਈ ਨਹੀਂ।
ਠੀਕ।
ਕਿਸੇ ਨੂੰ ਬਹੁਤ ਲੋਕ ਆ ਹਨਾ, ਜਦੋਂ ਤੇਰੇ ਤੇ ਚੰਗਾ ਟਾਈਮ ਆਇਆ ਉਦੋਂ ਫਿਰ ਤੂੰ ਕਿਸੇ ਹੋਰ ਦੀ ਮਦਦ ਕਰਦੀ, ਹੁਣ ਤੇਰੀ ਲੋਕ ਕਰ ਦੇਣਗੇ ਹਨਾ, ਆਹੀ ਹੈ ਨਾ। ਤੇ ਗੱਲ ਇੰਨੀ ਆ ਬਾਈ ਕਿ ਇੱਥੇ ਇੱਕ ਦੂਜੇ ਦਾ ਸਹਾਰਾ ਬਣਨ ਦੀ ਲੋੜ ਹੈ। ਇਹ ਮੈਨੂੰ ਲੱਗਦਾ ਵੀਹ ਫੁੱਟ ਥਾਂ, ਵੀਹ ਫੁੱਟ ਆਉਣ ਤੇ ਹੀ ਇਹਨਾਂ ਨੂੰ ਬੰਦਿਆਂ ਦੇ ਸਹਾਰੇ ਦੀ ਲੋੜ ਪੈ ਗਈ, ਤੇ ਬੰਦਾ ਇਸ ਘਰੇ ਫਿਲਹਾਲ ਇਹੀ ਨੇ। ਕਿਵੇਂ ਇੱਥੋਂ ਆਉਣਗੇ? ਕੋਈ ਚੱਕਣ ਵਾਲਾ? ਮਾਤਾ ਦੀ ਹਾਲਤ, ਭੈਣ ਜੀ ਦੀ ਹਾਲਤ, ਇਹਨਾਂ ਦੀ ਵੀ ਮਾੜੀ ਹਾਲਤ ਆ। ਬਹੁਤ ਲੋੜ ਆ ਵੀਰੇ ਸੁਸਾਇਟੀ ਨੂੰ ਨਾਲ ਖੜਨ ਦੀ। ਮੈਂ ਫੇਰ ਕਹਿਣਾ, ਤੁਸੀਂ ਯਾਰ ਕੁਝ ਵੀ ਕਰ ਲਓ, ਕੁਝ ਹਾਸਲ ਕਰ ਲਓ, ਜੇ ਕਿਸੇ ਦੇ ਹੰਝੂ ਨਹੀਂ ਨਾ ਪੂੰਝ ਸਕੇ ਤੇ ਫਿਰ ਫਾਇਦਾ ਕੋਈ ਨਹੀਂ। ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ Navreet Sivia. ਬੰਦਾ ਸਭ ਤੋਂ ਵਧੀਆ ਪਤਾ ਕਦੋਂ ਲੱਗਦਾ? ਜਦੋਂ ਉਹ ਕਿਸੇ ਦਾ ਹੱਥ ਫੜ ਕੇ ਤੁਰਦਾ ਹੈ। ਪ੍ਰਾਪਤੀ ਇਹ ਨਹੀਂ ਕਿ ਤੁਸੀਂ ਜ਼ਿੰਦਗੀ 'ਚ ਕਿੰਨਾ ਜਿੱਤ ਗਏ ਹੋ, ਕਿੰਨੇ ਗਾਂਹ ਵੱਧ ਗਏ ਹੋ, ਉਹ ਲੋਕ ਕਿੰਨੇ ਆ ਜਿਨ੍ਹਾਂ ਦਾ ਹੱਥ ਫੜ ਕੇ ਤੁਸੀਂ ਨਾਲ ਰਲਾਉਣ ਦੀ ਕੋਸ਼ਿਸ਼ ਕਰੀ, ਕਦੇ ਪਛੜੇ ਨੂੰ ਆਪਦੇ ਬਰਾਬਰ ਖੜਾਉਣ ਦੀ ਕੋਸ਼ਿਸ਼ ਕਰੀ।
ਇਹ ਉਹੀ ਘਰ ਆ ਜਿੱਥੇ ਅੱਖਰ ਦੇ ਉੱਤੇ ਤੁਸੀਂ ਸਟੋਰੀ ਦੇਖੀ ਸੀ, ਜਿੱਥੇ ਅਸੀਂ ਤੁਹਾਨੂੰ ਅਪੀਲ ਕਰੀ ਸੀ ਕਿ ਇਹਨਾਂ ਦੀ ਮਦਦ ਕਰੋ। ਮੈਨੂੰ ਪਤਾ ਹਜੇ ਵੀ ਬਹੁਤ ਸਾਰੇ ਲੋਕਾਂ ਤੱਕ ਉਹ ਵੀਡੀਓ ਨਹੀਂ ਪਹੁੰਚੀ ਹੋਣੀ, ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਜਿੰਨਿਆਂ ਕੋਲ ਵੀ ਪਹੁੰਚੀ ਉਹਨਾਂ ਨੇ ਪਰਿਵਾਰ ਨੂੰ ਮਦਦ ਵੀ ਭੇਜੀ ਆ ਤੇ ਅੱਗੇ ਲਈ ਇਹ ਵੀ ਕਿਹਾ ਵੀ ਜਿੰਨਾ ਹੋਰ ਹੋ ਸਕੂਗਾ ਅਸੀਂ ਬਣਦੀ ਤਾਂਦੀ ਮਦਦ ਪਰਿਵਾਰ ਦੀ ਕਰਾਂਗੇ। ਪਰਿਵਾਰ ਬਾਰੇ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਕਿ ਇਹ ਪਰਿਵਾਰ ਮਲੋਟ ਏਰੀਏ ਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ। ਕਿਹੜਾ ਜੀ?
ਗਿੱਦੜਬਾਹਾ ਜੀ ਆਪਣਾ ਆਹ ਗਿੱਦੜਬਾਹਾ।
ਗਿੱਦੜਬਾਹਾ 'ਚ ਪੈਂਦਾ? ਗਿੱਦੜਬਾਹਾ 'ਚ ਪੈਂਦਾ, ਠੀਕ ਆ, ਓਕੇ। ਮੈਂ ਮਲੋਟ ਤੋਂ ਹੋ ਕੇ ਆਇਆ ਸੀ ਤਾਂ ਮੈਨੂੰ ਐਂ ਲੱਗਿਆ ਵੀ ਸ਼ਾਇਦ ਮਲੋਟ 'ਚ ਪੈਂਦਾ ਉਹ। ਤੇ ਪਰਿਵਾਰ ਦੇ ਉੱਤੇ ਇੱਕੋ ਇੱਕ ਕਮਾਉਣ ਵਾਲਾ ਜੀ ਇਸ ਪਰਿਵਾਰ ਦਾ ਇਸ ਦੁਨੀਆ ਤੋਂ ਤੁਰ ਜਾਂਦਾ। ਉਹ ਟਰੈਕਟਰ ਉਹੀ ਟਰੈਕਟਰ ਹੈ ਨਾ ਜੀ ਬਾਈ ਪਲਟਿਆ ਸੀ, ਉਹ ਟਰੈਕਟਰ ਉਹ ਖੜਾ ਜਿਹਦੇ ਤੋਂ ਬਾਈ, ਜਿਹਦੇ ਪਲਟਣ ਕਰਕੇ ਵੀਰ ਦੀ ਮੌਤ ਹੁੰਦੀ ਹੈ। ਪੂਰੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਜਦੋਂ ਪਰਿਵਾਰ ਨੇ ਇੱਕ ਪੁੱਤ ਨੂੰ ਪਹਿਲਾਂ ਗਵਾ ਲਿਆ ਹੋਵੇ। ਇਸ ਘਰ ਦਾ ਜਿਹੜਾ ਪੋਤਾ ਸੀ ਪਹਿਲਾਂ ਉਹਦੀ ਡੈਥ ਹੁੰਦੀ ਆ, ਫਿਰ ਬਾਈ ਤੁਰ ਜਾਂਦੇ ਆ। ਤੇ ਸਾਰੀ ਕਬੀਲਦਾਰੀ ਤੁਸੀਂ ਆਪ ਸੋਚ ਕੇ ਦੇਖ ਲਓ, ਆਪਾਂ ਕਿੰਨੇ ਐਜ ਤੇ ਖੜੇ ਹੁੰਨੇ ਆ, ਕਿੱਥੋਂ ਤੁਰੂਗੀ, ਕਿੱਥੋਂ ਹੀ ਚਾਅ ਲੜ ਪੂਰੇ ਹੋਣਗੇ। ਪਰ ਆ ਦੋ ਬੱਚੀਆਂ ਜਿਨ੍ਹਾਂ ਤੇ ਦੀ ਅਸੀਂ ਗੱਲ ਕਰੀ ਸੀ ਕਿ ਘੱਟੋ ਘੱਟ ਅਸੀਂ ਇਹ ਤਾਂ ਇਨਸ਼ੋਰ ਕਰ ਲਈਏ ਕਿ ਬੱਚੀਆਂ ਨੂੰ ਜ਼ਿੰਦਗੀ 'ਚ ਕੋਈ ਬਹੁਤੀ ਦਿੱਕਤ ਨਾ ਆਵੇ। ਇਹ ਸਾਡੇ ਸਾਰਿਆਂ ਲਈ ਕੀ ਮਰਨ ਵਾਲੀ ਗੱਲ ਨਹੀਂ ਹੈਗੀ ਕਿ ਇੱਕ ਪਰਿਵਾਰ ਜਿਹੜਾ ਸਾਡੇ ਪੰਜਾਬ ਦੇ ਵਿੱਚ ਹੈ, ਉੱਥੇ ਬੱਚੀਆਂ ਦੇ ਲਈ ਹਜੇ ਤੱਕ ਕੋਈ ਪੱਕਾ ਬਾਥਰੂਮ ਵੀ ਨਹੀਂ ਹੈਗਾ। ਮੈਨੂੰ ਤਾਂ ਇਹ ਸੱਚੀ ਔਖੀ ਤੇ ਮਾੜੀ ਗੱਲ ਲੱਗਦੀ ਆ ਤੇ ਆਪਾਂ ਜਿਹਦਾ ਮਿਲ ਕੇ ਹੀ ਹੱਲ ਲੱਭਾਂਗੇ ਬਾਈ, ਕਰ ਲਾਂਗੇ ਹੱਲ, ਇਹ ਵੀ ਇਹ ਵੀ ਮੈਨੂੰ ਪਤਾ। ਪਰਿਵਾਰ ਦੀ ਹਾਲਤ ਬਹੁਤ ਮਾੜੀ ਆ, ਇਸ ਘਰੇ ਸਾਰਾ ਪਰਿਵਾਰ ਰਹਿੰਦਾ ਗਾ। ਮੈਂ ਰਿਪੀਟ ਤਾਂ ਕਰ ਰਿਹਾ ਵੀ ਜੇ ਤੁਸੀਂ ਪਿਛਲਾ ਸ਼ੋਅ ਨਹੀਂ ਦੇਖਿਆ ਤਾਂ ਤੁਹਾਨੂੰ ਇਹ ਗੱਲ ਦੀ ਸਮਝ ਆ ਜਾਏ। ਫਿਰ ਵੀ ਮੈਂ ਲਿੰਕ ਪਹਿਲੇ ਕਮੈਂਟ 'ਚ ਹੀ ਦੇ ਦਾਂਗੇ ਅਸੀਂ, ਜੇ ਕਿਸੇ ਨੇ ਦੇਖਣਾ ਉਹ ਵੀ ਦੇਖ ਲਿਓ। ਤਾਂ ਸਾਡੇ ਸ਼ੋਅ ਦੇਖਣ ਤੋਂ ਬਾਅਦ ਜਿਹੜਾ ਪਹਿਲਾਂ ਕਰਿਆ ਸੀ, ਇੱਕ ਦੋਸਤ ਵੱਲੋਂ ਮਦਦ ਭੇਜੀ ਗਈ ਹੈ ਇਹਨਾਂ ਬੱਚਿਆਂ ਦੇ ਲਈ, ਮੈਂ ਉਹ ਵੀ ਫੜਾਉਣਾ। ਤੇ ਮਿੱਡੇ ਪਿੰਡ ਤੋਂ ਸੁਸਾਇਟੀ, ਬਾਈ ਜਗਮੀਤ ਆ ਜਾਓ, ਫੌਜ ਸਾਹਿਬ ਆ ਜਾਓ ਤੁਸੀਂ, ਆ ਜਾਓ ਤੁਸੀਂ, ਤੇ ਇਹ ਵੀ ਦੱਸਣਗੇ ਵੀ ਇਹਨਾਂ ਨੇ ਪਿੰਡ ਦੀ ਜਿਹੜੀ ਕਮੇਟੀ ਆ ਉਹਦੇ ਵੱਲੋਂ ਵੀ ਜਿਹੜੀ ਮਦਦ ਆਈ ਆ ਉਹ ਵੀ ਆ। ਮੈਂ ਇਹ ਇਹ ਮਦਦ ਪਰਮ ਗਿੱਲ ਬਾਈ ਆ ਸਾਡੇ, ਮੈਨੂੰ ਬਾਈ ਨੇ ਕਿਹਾ ਸੀ ਵੀ ਮੇਰਾ ਨਾਂ ਨਾ ਲਈ, ਪਰ ਬਾਈ ਮੈਂ ਤਾਂ ਨਾਂ ਲਊਂਗਾ। ਪਰਮ ਗਿੱਲ ਆ ਬਾਈ ਬਰਨਾਲੇ ਤੋਂ, ਉਹਨਾਂ ਨੇ ਇਹ ਮਦਦ ਭੇਜੀ ਆ ਜੀ ਦੋਨੇ ਬੱਚਿਆਂ ਖਾਤਰ। ਤਾਂ ਇਹ ਉੱਤੋਂ ਬਾਈ ਤੁਹਾਡੀ ਸੁਸਾਇਟੀ ਦਾ ਕੀ ਨਾਮ ਆ?
ਇਹ ਸਾਡੀ ਸਟੱਡੀ ਦਾ ਨਾਂ ਧੰਨ ਧੰਨ ਬਾਬਾ ਬੁੱਢਾ ਸਮਾਜ ਸੇਵੀ ਸੰਸਥਾ, ਪਿੰਡ ਮਿੱਡੇ ਤੋਂ ਜੀ।
ਠੀਕ ਹੈ, ਪਿੰਡ ਮਿੱਡੇ ਤੋਂ ਇਹ ਸੁਸਾਇਟੀ ਆ।
ਹਾਂਜੀ,
ਤਾਂ ਤੁਸੀਂ ਵੀ ਅੱਜ ਇੱਥੇ ਮਦਦ ਕਰਨੀ ਹੈ ਜਾਂ ਹੋਰ ਕੋਈ ਇਹ ਆਪਣਾ?
ਹਾਂਜੀ ਹਾਂਜੀ ਇਹਨਾਂ ਨੂੰ ਇਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਚੀਜ਼ ਦੀ ਲੋੜ ਹੈ, ਇਹਨਾਂ ਨੂੰ ਉਹ ਲੈ ਕੇ ਦੇ ਕੇ ਜਾਣੀ ਆ ਇੱਥੇ ਘਰੇ, ਘਰ ਵਾਸਤੇ ਲੋੜ ਆ, ਕਿਉਂਕਿ ਹੁਣ ਕਈ ਚੀਜ਼ਾਂ ਦੀ ਲੋੜ ਹੁੰਦੀ ਹੈ, ਜਿਵੇਂ ਘਰੇ ਸੌਦਾ ਲਾ ਲਓ, ਕੁਛ ਵੀ ਚੀਜ਼ਾਂ, ਕਿਉਂਕਿ ਇੱਥੇ ਕੁਛ ਨਹੀਂ ਹੈਗਾ ਸੀ ਵੀਰਾਂ ਕੋਲੇ। ਤੇ ਹਾਂਜੀ।
ਜਗਮੀਤ ਬਾਈ, ਇੱਕ ਚੀਜ਼ ਜੇ ਆਪਾਂ ਕਰ ਲਈਏ, ਆਪਾਂ ਵੀ ਉਹਨਾਂ ਲਈ ਸਾਰੇ ਜਿੰਨੇ ਆਪਣੇ ਯਾਰ ਦੋਸਤ ਬਾਹਰ ਆ ਸਭ ਨੂੰ ਕਹਿ ਦਾਂਗੇ, ਮੰਨ ਜਾਣਾ। ਸਭ ਤੋਂ ਪਹਿਲਾਂ ਤਾਂ ਬੱਚਿਆਂ ਲਈ ਇੱਕ ਬਿਹਤਰ ਬਾਥਰੂਮ ਹੀ ਆ ਜੇ, ਜਿਹਦੀ ਮੈਨੂੰ ਲੱਗਦਾ ਸਭ ਤੋਂ ਵੱਧ ਲੋੜ ਹੈ।
ਹਾਂਜੀ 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 ਹਾਂ, ਅਸੀਂ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਇਹੀ ਗੱਲ ਕਹੀ ਕਿ ਪਰਿਵਾਰ ਨਾਲ ਜਿੰਨਾ ਵੀ ਹੋ ਸਕਿਆ ਨਾਲ ਖੜਾਂਗੇ, ਤੇ ਹੁਣ ਵੀ ਖੜੇ ਹਾਂ ਜੀ।
ਹਾਂ, ਨਹੀਂ ਬਿਲ- ਨਹੀਂ ਬਿਲਕੁਲ, ਘੱਟੋ ਘੱਟ ਆਹ ਜ਼ਰੂਰੀ ਚੀਜ਼ ਮੈਨੂੰ ਇਹ ਲੱਗਦੀ ਆ। ਤਾਂ ਤੁਹਾਡੀ ਸੰਸਥਾ ਖੜੀ ਰਹੂਗੀ ਪਰਿਵਾਰ ਦੇ
ਬਿਲਕੁਲ ਨਾਲ, ਜਿੰਨਾ ਚਿਰ ਮਹਾਰਾਜ ਸੱਚੇ ਪਾਤਸ਼ਾਹ ਸਵਾਸ ਬਖਸ਼ੇ ਨਾ, ਪਰਿਵਾਰ ਦੇ ਨਾਲ ਹੀ ਖੜਾਂਗੇ, ਜਿੰਨਾ ਵੀ ਹੋ ਸਕਿਆ ਓਨਾ ਜ਼ਰੂਰ ਕਰਾਂਗੇ।
ਫੌਜ ਸਾਹਿਬ ਤੁਸੀਂ?
ਬਿਲਕੁਲ ਜੀ, ਅਸੀਂ ਉਸ ਦਿਨ ਵੀ ਇਸ ਦਿਨ ਆਪਾਂ ਨਾਲ ਹੀ ਸੀ ਸਾਰੇ।
ਹਾਂ।
ਹਾਲਾਤ ਬਹੁਤ ਮਾੜੇ ਆ, ਐਦੋਂ ਮਾੜੇ ਐਂ ਲੱਗਦਾ ਵੀ ਹਾਲਾਤ ਹੋ ਨਹੀਂ ਸਕਦੇ। ਮਨ ਭਰ ਆਇਆ ਵੇਖ ਕੇ ਬਾਪੂ ਜੀ ਨੂੰ ਚੱਲਦਿਆਂ ਵੇਖ ਕੇ ਵੀ ਮੰਜੇ ਤੇ ਬੜੀ ਮੁਸ਼ਕਲ ਪਹੁੰਚੇ ਨਾ, ਤੇ ਬੜਾ ਹਿਰਦਾ ਦੁਖੀ ਹੋਇਆ। ਸੰਸਥਾ ਜਿੰਨਾ ਚਿਰ ਅਸੀਂ ਆਪਦੇ ਸੰਸਥਾ ਦੇ ਭਰਾਵਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਦਾ, ਵੀ ਔਖੇ ਵੇਲੇ ਜਿੱਥੇ ਵੀ ਕਹਿ ਦਈਏ ਉੱਥੇ ਸਾਡੇ ਨਾਲ ਖੜ ਜਾਂਦੇ ਆ, ਤੇ ਸੰਸਥਾ ਵੀ ਇਹੋ ਜਿਹੇ ਪਰਿਵਾਰਾਂ ਕੋਲ ਪਹੁੰਚਦੀ ਆ। ਸੋ ਜਿੰਨੇ ਜੋਗੇ ਹੋ ਗਏ ਗਾਂਹ ਹੁਣ ਵੀ ਖੜੇ ਆ ਤੇ ਅੱਗੇ ਤੋਂ ਵੀ ਖੜਾਂਗੇ।
ਮੈਂ ਫੇਰ ਕਹਿਣਾ, ਇਹ ਨਹੀਂ ਫਰਕ ਪੈਂਦਾ ਵੀ ਤੁਹਾਡੇ ਕੋਲੇ ਸਮਰੱਥਾ ਕਿੰਨੀ ਆ, ਗੱਲ ਇਹ ਆ ਤੁਹਾਡੀ ਨੀਤ ਕਿੰਨੀ ਆ। ਕਿਸੇ ਕੋਲੇ ਹੋ ਸਕਦਾ ਬਹੁਤ ਜ਼ਿਆਦਾ ਹੋਵੇ, ਪਰ ਜੇ ਉਹਦੀ ਨੀਤ ਨਹੀਂ ਤਾਂ ਫਿਰ ਕਿਸੇ ਨੂੰ ਕੀ ਪਾ ਪਾਈ। ਤਾਂ ਇਹ ਇੰਨਾ ਹੈ। ਮੈਂ ਦੁਬਾਰੇ ਜੇ ਤੁਸੀਂ ਉਹ ਨਹੀਂ ਦੇਖਿਆ ਹੋਇਆ, ਭੈਣੇ ਕੀ ਗੱਲ ਹੋਈ ਸੀ ਬਾਈ ਨੂੰ? ਟਰੈਕਟਰ ਆਹ ਜਿਹੜਾ ਖੜਾ ਇਹ ਪਲਟਿਆ ਸੀ?
ਪਲਟ ਕੇ ਲੇਬਰ ਛੱਡਣ ਗਿਆ ਸੀ, ਝੋਨੇ ਨੂੰ ਲਾਇਆ ਸੀ ਟਾਲ ਕੱਢਣ, ਤੇ ਲੇਬਰ ਛੱਡਣ ਗਿਆ ਸੀ, ਉਹਨਾਂ ਨੂੰ ਛੱਡ ਕੇ ਤੇ ਮੁੜੇ ਆਉਂਦੇ ਸੀ ਤੇ ਅੱਗੋਂ ਉਹਨੂੰ ਪਤਾ ਨਹੀਂ ਜੀ ਨੂੰ ਕੁਛ ਆਇਆ ਕਿ ਹਾਰਟ ਦੀ ਸ਼ਿਕਾਇਤ ਹੋ ਗਈ ਵੀ ਉੱਤੋਂ ਹੀ ਟਰੈਕਟਰ ਦੇ ਉੱਤੇ ਚਾਰੇ ਟਾਇਰ ਤਾਂ ਆ ਗਏ, ਉਹ ਥੱਲੇ ਆ ਗਏ।
ਹੂੰ।
ਕਿਸੇ ਵੇਖਿਆ, ਸਾਨੂੰ ਨਹੀਂ ਪਤਾ ਲੱਗਾ। ਸਾਨੂੰ ਉਦੋਂ ਮੈਨੂੰ ਪਤਾ ਲੱਗਾ ਜਦੋਂ ਵੀ ਘਰੇ ਦੇ ਖਾਂਦੇ ਪੀਂਦੇ ਗਏ ਤੇ ਲੁੱਟੇ ਆ ਗਏ। ਹਾਂਜੀ।
ਤਾਂ ਪਹਿਲਾਂ ਤੁਹਾਡਾ, ਜਿਵੇਂ ਮੈਂ ਪਹਿਲਾਂ ਕਿਹਾ ਹੈਗਾ ਕਿ ਬੇਟੇ ਦੀ ਮੌਤ ਹੋਈ ਸੀ, ਉਹਦਾ ਕੀ ਕਾਰਨ ਬਣਿਆ ਸੀ?
ਉਹ ਵੀ ਐਕਸੀਡੈਂਟ ਹੀ ਵੀਰ ਪੜ੍ਹ ਕੇ ਤੁਰਿਆ ਆਉਂਦਾ ਸੀ, ਬਾਰਾਂ ਸਾਲ ਦਾ ਸੀ।
ਉਹਦਾ ਵੀ ਐਕਸੀਡੈਂਟ ਹੀ ਹੋਇਆ ਸੀ ਬਾਈ ਦਾ?
ਐਕਸੀਡੈਂਟ ਆ ਬੇਰੀਆਂ ਕੋਲ ਹੋਇਆ ਸੀ, ਬੇਰੀਆਂ ਕੋਲ ਹੀ ਹੋਇਆ। ਬਾਦਲ ਮੁੰਡੇ ਕੋਲ ਹੋ ਗਏ ਉਹਨੂੰ ਤੇ ਬਾਰਾਂ ਸਾਲ ਦਾ ਗਿਆ ਸੀ ਤੇ ਹੁਣ ਉਹਨਾਂ ਦਾ ਪਾਪਾ ਮੁੱਕ ਗਿਆ ਐਕਸੀਡੈਂਟ ਨਾਲ। ਉਹ ਕਿਸੇ ਨਾਲ ਹੋਇਆ ਸੀ ਐਕਸੀਡੈਂਟ ਦਾ, ਪੜ੍ਹ ਕੇ ਤੁਰੇ ਆਉਂਦਾ ਤੇ ਇਹਦਾ ਟਰੈਕਟਰ ਪਲਟ ਗਿਆ ਆਪ ਤੋਂ ਆਪੇ, ਪਤਾ ਨਹੀਂ।
ਪਰ ਉਹ ਆ- ਬਾਈ ਜੀ ਜਿਹੜੇ ਉਹ ਅ, ਕੰਮ ਕ- ਬਾਈ ਜੀ ਆਏ ਹੋ ਤੁਸੀਂ? ਇਹ ਬਾਈ ਨੂੰ ਪਹਿਲਾਂ ਵੀ ਸ਼ਿਕਾਇਤ ਤੁਸੀਂ ਜਿਵੇਂ ਦੱਸਦੇ ਸੀਗੇ, ਅ, ਹੋ- ਕਈ ਵਾਰੀ ਇਹਨਾਂ ਨੂੰ ਚੱਕਰ ਵਗੈਰਾ ਆ ਜਾਂਦੇ। ਬਾਈ ਜਾਓ ਤੁਸੀਂ। ਹਾਂ।
ਨਹੀਂ, ਅਸੀਂ ਤਾਂ ਪਹਿਲੇ ਦਿਨ ਸਾਨੂੰ ਤਾਂ ਜਦੋਂ ਚੁੱਕਿਆ ਆ ਗਿਆ ਨਾ, ਇੱਥੇ ਪਤਾ ਲੱਗਾ। ਪਹਿਲੂ ਕਿਤੇ ਏਡਾ ਮਾੜਾ ਮੋਟਾ ਨਹੀਂ।
ਅੱਛਾ, ਤੁਹਾਨੂੰ ਪਹਿਲੀ ਵਾਰੀ ਉਦੋਂ ਹੀ ਪਤਾ ਲੱਗਿਆ ਜਦੋਂ ਤੁਸੀਂ?
ਉਦੋਂ ਹੀ ਪਤਾ ਲੱਗਾ ਜਦੋਂ ਬਸ ਉਹਦੀ ਲਾਸ਼ ਹੀ ਆ ਗਈ।
ਸਭ ਤੋਂ ਔਖਾ ਪਤਾ ਕੀ ਹੁੰਦਾ ਇੱਕ ਪਿਓ ਲਈ ਆਪਦੇ ਪੁੱਤ ਦੀ ਲਾਸ਼ ਦੇਖਣੀ, ਜਿਹੜੀ ਕਿ ਇਹਨਾਂ ਬਜ਼ੁਰਗਾਂ ਨੇ ਦੇਖੀ ਆ। ਤੇ ਮੈਂ ਯਾਰ ਬ- ਕਈ ਥਾਵਾਂ ਨਹੀਂ ਹੁੰਦੀਆਂ ਜਿੱਥੇ ਤੁਹਾਨੂੰ ਲੱਗਦਾ ਵੀ ਸ਼ਬਦ ਬਹੁਤ ਛੋਟੀ ਚੀਜ਼ ਆ ਕਹਿਣ ਨੂੰ। ਪਹਿਲਾਂ ਵੀ ਬਾਈ ਨੂੰ ਚੱਕਰ ਚੁੱਕਰ ਆਉਂਦੇ ਹੁੰਦੇ ਸੀ?
ਉਹ ਆ ਹੁੰਦਾ ਸੀ, ਚੱਕਰ ਆ ਆ ਜਾਂਦੇ ਆ ਜੀ, ਅਤੇ ਬਲੱਡ ਬਲੂਡ ਵਾਲੀ ਗੋਲੀ ਲੈ ਲੈਂਦਾ ਸੀਗਾ ਜੀ।
ਹੂੰ।
ਹਾਂਜੀ ਹਾਂਜੀ।
ਤੁਹਾਨੂੰ ਦੱਸਿਆ ਸੀ ਬਾਈ ਨੇ?
ਇੱਕ ਹੀ ਆਇਆ ਨਾ, ਇਹਨਾਂ ਤਾਂ ਨਹੀਂ ਆਇਆ ਵੀ ਗੋਲੀ ਖਾਂਦਾ ਸੀ ਜਦੋਂ ਵੀ ਬਲੱਡ ਦੀ ਚੈੱਕ ਦੇ ਹੋਇਆ ਨਾ, ਬਲੱਡ ਆਇਆ ਉਦੋਂ ਖਾਧੀ ਗੋਲੀ, ਤੇ ਉਦਣ ਪਤਾ ਨਹੀਂ ਆਖਿਆ ਮੈਂ ਖਾ ਜਾਂਦਾ ਖਾਣਾ, ਪਤਾ ਨਹੀਂ ਖਾਧੀ ਹੈ ਕਿ ਨਹੀਂ।
ਇੱਕ ਆਪਣੀ ਹੋਰ ਵੀ ਆਦਤ ਹੁੰਦੀ ਆ ਨਾ ਵੀ ਜੇ ਕੋਈ ਦਿੱਕਤ ਹੋਊ ਵੀ ਬਾਈ ਨੇ ਹੋ ਸਕਦਾ ਇਸ ਕਰਕੇ ਹੀ ਨਾ ਦੱਸੀ ਹੋਵੇ ਵੀ ਘਰ ਦੇ ਹਾਲਾਤ।
ਮੈਨੂੰ ਹਾਰਟ ਦੀ ਸ਼ਿਕਾਇਤ ਹੋ ਗਈ ਨਾ ਬੇਟੇ ਗਏ ਦੇ ਮਗਰੋਂ, ਫੇਰ ਮੈਨੂੰ ਹਾਰਟ ਹੋ ਗਿਆ। ਹਾਰਟ ਦੇ ਮਗਰੋਂ ਦੋ ਵਾਰ ਮੈਨੂੰ ਦਰੰਗ ਪੈ ਗਈ, ਬਾਅਦ ਚ ਬਾਪੂ ਜੀ ਨੂੰ ਪੈ ਗਈ। ਹੁਣ ਸਾਡੀ ਕਾਲੇ ਵਾਲੀ ਮੰਡੀ ਤੋਂ ਦਵਾਈ ਚੱਲਦੀ ਹੈ ਦੋ।
ਬਾਪੂ ਜੀ ਨੂੰ ਵੀ ਅਧਰੰਗ ਆ?
ਦਰੰਗੀ ਤੇ ਮੰਜੀ ਤੇ।
ਠੀਕ ਹੈ, ਤੇ ਤੁਹਾਨੂੰ ਵੀ?
ਮੈਨੂੰ ਦੋ ਵਾਰ ਹੋ ਗਿਆ ਉਹਨੂੰ।
ਤੇ ਮਾਤਾ ਜੀ ਨੂੰ?
ਮਾਤਾ ਨੇ ਵੀ ਬਿਮਾਰੀ ਦੀ ਵੀ ਦਵਾਈ ਚੱਲਦੀ, ਸਾਰਾ ਸਰੀਰ ਕੰਬਦਾ ਜਾਂਦਾ, ਉਹ ਹੀ ਲਈ ਫਿਰਦਾ ਸੀ ਇਹਨਾਂ ਸਾਨੂੰ ਸਾਰਿਆਂ ਨੂੰ।
ਕਿੰਨੇ ਦੀ ਦਵਾਈ ਸਾਰੇ ਪਰਿਵਾਰ ਦੀ ਆਉਂਦੀ ਹੈ ਮਹੀਨੇ ਦੀ?
ਅੱਠ ਹਜ਼ਾਰ ਦੀ ਮੇਰੀ ਆਉਂਦੀ ਹੈ, ਚਾਰ ਹਜ਼ਾਰ ਦੀ ਬਾਪੂ ਦੀ ਆਉਂਦੀ, ਹਜ਼ਾਰ ਪੰਦਰਾਂ ਸੌ ਦੀ ਮਾਤਾ ਦੀ ਵੀ ਆ ਜਾਂਦੀ।
ਭੈਣੇ, ਇੱਕ ਇੰਨੀ ਥੋੜੀ ਪੈਲੀ ਤੇ ਤਾਂ ਇੱਕ ਜਣੇ ਦੀ ਦਵਾਈ ਲਿਆਉਣੀ ਔਖੀ ਆ।
ਬਹੁਤ ਮੁਸ਼ਕਲ ਗੁਜ਼ਾਰਾ ਕਰਦੇ ਸਾਂ ਅਸੀਂ ਵੀ, ਆਪਦੇ ਸਿਰ 'ਤੇ ਉਹ ਕਰਦਾ ਸੀ ਜਿੰਨੀ ਕੁ ਵਾਹੀ ਸੀ ਉਸ ਹਿਸਾਬ 'ਤੇ, ਤੇ ਦਵਾਈ ਸਾਡੀ ਵੀ ਲਿਆਉਂਦਾ ਹੀ ਲਿਆਉਂਦਾ ਸੀ।
ਹੂੰ
ਹਾਂ, ਖਾਣਾ ਵੀ, ਗ੍ਰਸਤੀ ਵੀ ਸਾਂਭਦਾ ਸੀ, ਬੱਚਿਆਂ ਨੂੰ ਵੀ ਪਾਲਦਾ ਸੀ, ਸਾਨੂੰ ਵੀ ਪਾਲਦਾ ਸੀ।
ਹੂੰ। ਬੇਟੇ, ਪੜ੍ਹ ਕੇ ਆਏ ਹੋ ਅੱਜ?
ਯੈਸ।
ਯੈਸ। ਪੰਜਾਬੀ ਬੋਲ ਲਾ ਪੁੱਤ ਮੇਰੇ ਨਾਲ ਤਾਂ।
ਹਾਂਜੀ।
ਹਾਂਜੀ, ਪੜ੍ਹ ਕੇ ਆਏ ਹੋ, ਠੀਕ ਆ। ਕਿਹੜੀ ਕਲਾਸ ਚ ਹੋ ਗਏ?
ਛੇਵੀਂ।
ਛੇਵੀਂ ਕਲਾਸ ਚ ਹੋ ਗਿਆ, ਓਕੇ। ਅੱਛਾ, ਹੋਰ ਕਿੱਥੋਂ ਤੱਕ ਪੜੂ ਪੜ੍ਹੇਗਾ?
ਅਸੀਂ ਬਾਰ੍ਹਵੀਂ ਤੀਕਰ।
ਬਾਰ੍ਹਵੀਂ ਤੱਕ? ਨਹੀਂ, ਆਪਾਂ ਥੋੜਾ ਵੱਧ ਪੜ੍ਹ ਲਾਂਗੇ ਪੁੱਤ, ਠੀਕ ਆ? ਕੁਛ ਪੜ੍ਹ ਕੇ ਵਧੀਆ ਮਾਤਾ ਦੀ ਤੇ ਦਾਦਾ ਦਾਦੀ ਦੀ ਸੇਵਾ ਕਰੀ, ਚੰਗਾ? ਠੀਕ ਆ, ਆਪਾਂ ਕਰ ਲਾਂਗੇ, ਕੋਈ ਨਹੀਂ।
ਠੀਕ।
ਕਿਸੇ ਨੂੰ ਬਹੁਤ ਲੋਕ ਆ ਹਨਾ, ਜਦੋਂ ਤੇਰੇ ਤੇ ਚੰਗਾ ਟਾਈਮ ਆਇਆ ਉਦੋਂ ਫਿਰ ਤੂੰ ਕਿਸੇ ਹੋਰ ਦੀ ਮਦਦ ਕਰਦੀ, ਹੁਣ ਤੇਰੀ ਲੋਕ ਕਰ ਦੇਣਗੇ ਹਨਾ, ਆਹੀ ਹੈ ਨਾ। ਤੇ ਗੱਲ ਇੰਨੀ ਆ ਬਾਈ ਕਿ ਇੱਥੇ ਇੱਕ ਦੂਜੇ ਦਾ ਸਹਾਰਾ ਬਣਨ ਦੀ ਲੋੜ ਆ। ਵੀਡੀਓ ਮੈਂ ਫਿਰ ਕਹਿਣਾ ਨਾਲ ਚਲਾ ਹੀ ਦੇਵਾਂਗੇ ਇਸ ਤੋਂ ਪਿੱਛੋਂ ਇਹ ਜਿਹੜੀ ਪਹਿਲਾਂ ਹੋਈ ਸੀ, ਕਿਉਂਕਿ ਮੈਂ ਗੱਲਾਂ ਰਿਪੀਟ ਨਹੀਂ ਕਰਨੀਆਂ ਚਾਹੁੰਦੀਆਂ। ਬਜ਼ੁਰਗਾਂ ਦੀ ਹਾਲਤ ਕਿਸੇ ਤੋਂ ਲੁਕੀ ਨਹੀਂ ਹੈ। ਅ, ਅੰਦਰੋਂ ਹੋ ਉਥੋਂ ਇਹ ਮੈਨੂੰ ਲੱਗਦਾ ਵੀਹ ਫੁੱਟ ਥਾਂ, ਵੀਹ ਫੁੱਟ ਆਉਣ ਤੇ ਹੀ ਇਹਨਾਂ ਨੂੰ ਬੰਦਿਆਂ ਦੇ ਸਹਾਰੇ ਦੀ ਲੋੜ ਪੈ ਗਈ, ਤੇ ਬੰਦਾ ਇਸ ਘਰੇ ਫਿਲਹਾਲ ਇਹੀ ਨੇ। ਕਿਵੇਂ ਇੱਥੋਂ ਆਉਣਗੇ?
ਕੋਈ ਚੱਕਣ ਵਾਲਾ। ਮਾਤਾ ਦੀ ਹਾਲਤ, ਭੈਣ ਜੀ ਦੀ ਹਾਲਤ, ਇਹਨਾਂ ਦੀ ਵੀ ਮਾੜੀ ਹਾਲਤ ਆ ਸਰੀਰਕ, ਤੇ ਕਿਵੇਂ ਆਪਦਾ ਆਪ ਸਾਂਭਣਗੇ? ਬਹੁਤ ਲੋੜ ਆ ਵੀਰੇ ਸੁਸਾਇਟੀ ਨੂੰ ਨਾਲ ਖੜਨ ਦੀ। ਮੈਂ ਫੇਰ ਕਹਿਣਾ, ਤੁਸੀਂ ਯਾਰ ਕੁਝ ਵੀ ਕਰ ਲਓ, ਕੁਝ ਹਾਸਲ ਕਰ ਲਓ, ਜੇ ਕਿਸੇ ਦੇ ਹੰਝੂ ਨਹੀਂ ਨਾ ਪੂੰਝ ਸਕੇ ਤੇ ਫਿਰ ਫਾਇਦਾ ਕੋਈ ਨਹੀਂ। ਅਸੀਂ ਅੱਖਰ ਵੱਲੋਂ ਇਹ ਜ਼ਿੰਮੇਵਾਰੀ ਫੇਰ ਲੈਂਦੇ ਆ, ਪਹਿਲੀ ਵੀਡੀਓ 'ਚ ਵੀ ਲਈ ਸੀ ਕਿ ਨਾਲ ਖੜਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਪਰ ਉਹੀ ਆ, ਜਿੰਨਾ ਬੇਤਾ ਬਾਈ ਓਨਾ ਹੀ ਖੜ ਸਕਦੇ ਆ, ਖੜਾਂਗੇ ਜ਼ਰੂਰ। ਤੁਹਾਡਾ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਜਿਉਂਦੇ ਵਸਦੇ ਰਹੋ।